ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਲਓ ਜੀ, ਆਪਾਂ ਲੱਗੇ ਸੀ ਅੱਜ ਛੋਟਾ ਜਿਹਾ vlog ਬਣਾਉਣ। ਮੈਨੂੰ ਨਾ ਅੱਜ ਟਾਈਮ ਨਹੀਂ ਸੀ। ਅੱਜ ਸਾਡੇ ਕੋਲ ਸੂਟ ਇੱਕ ਐਮਰਜੈਂਸੀ ਆ ਗਿਆ ਸੀ, ਉਹਨਾਂ ਨੂੰ ਸੀਗਾ ਫੰਕਸ਼ਨ ਤੇ ਅੰਗੇਜਮੈਂਟ ਦਾ, ਤੇ ਉਹਨਾਂ ਨੇ ਕੱਲ੍ਹ ਸੂਟ ਸ਼ਾਮ ਨੂੰ ਵਿਚਾਰੇ ਲੈ ਕੇ ਆਏ ਤੇ ਮੈਨੂੰ ਦੇ ਕੇ ਗਏ। ਐਡੇ ਟਾਈਮ ਉਹਨਾਂ ਨੂੰ ਚਾਹੀਦਾ ਸੀਗਾ। ਮੈਂ ਨਾ ਹੁਣ ਤਿਆਰ ਤਾਂ ਕਰਤਾ, ਬਸ ਉਹਨਾਂ ਨੇ ਵਿਚਾਰਿਆਂ ਦੋ ਤਿੰਨ ਫੋਨ ਆ ਗਏ। ਇੱਕ ਤਾਂ ਮੀਂਹ ਨੇ ਬਹੁਤ ਕੰਮ ਖਰਾਬ ਕੀਤਾ ਪਿਆ, ਉਹਦੇ ਕਰਕੇ ਨਾ ਟਾਈਮ ਬਹੁਤ ਆ। ਦੇਖੋ, ਇਹਦੇ ਬਸ ਕੱਲੀਆਂ ਬੱਦਰਾਂ ਲਾਉਣ ਵਾਲੀ ਰਹਿ ਗਈਆਂ ਸੀ, ਇਹ ਮੈਂ ਦਿਮਾਗ ਚੋਂ ਹੀ ਨਿਕਲ ਗਿਆ ਜਲਦੀ ਜਲਦੀ ਚ। ਤੇ ਹੁਣ ਆਹ ਸਲਵਾਰ ਨਾਲ ਦੀ ਕਾਲੀ ਚੜ੍ਹੀ ਹੋਈ ਆ ਤੇ ਸਲਵਾਰ ਹੈਗੀ ਕਾਲੀ। ਮੈਂ ਤੁਹਾਨੂੰ ਸੂਟ ਦਾ ਪੂਰਾ ਲੁੱਕ ਦਿਖਾਉਂਦੀ ਆ ਬਾਅਦ ਚ, ਪਹਿਲਾਂ ਮੈਂ ਨਾ ਸਿਲਾਈ ਲਾ ਲਾਂ। ਇਹ ਰਹਿੰਦੀਆਂ ਸਿਲਾਉਣ ਵਾਲੀਆਂ ਤੇ ਮੇਰੇ ਦਿਮਾਗ 'ਚ ਵੀ ਹੁਣ ਆਇਆ ਵੀਡੀਓ ਵੀ ਪਾਉਣੀ ਸੀ। ਮੈਂ ਤਾਂ ਅੱਜ ਕੋਈ ਵੀਡੀਓ ਵੀ ਨਹੀਂ ਪਾਈ ਹੈਗੀ ਤੇ ਮੈਨੂੰ ਨਾ ਸੂਟ ਦੀ ਇੰਨੀ ਜਲਦੀ ਸੀ, ਉਹਨਾਂ ਦੇ ਫੋਨ ਆਈ ਜਾਂਦੇ ਸੀ। ਤੇ ਮੈਂ ਲਟਕਣ ਤੇ ਲਟਕਣ ਉਹਨਾਂ ਨੇ ਬੇਟੀ ਦਾ ਸੂਟ ਆ, ਤੁਹਾਨੂੰ ਪਤਾ ਬੱਚਿਆਂ ਦਾ ਹਨਾ, ਵੈਸੇ ਸੂਟ ਤਾਂ ਸਿੰਪਲ ਹੀ ਤਿਆਰ ਕਰਨਾ ਸੀਗਾ ਤੇ ਇਹ 'ਚ ਥੋੜ੍ਹਾ ਜਿਹਾ ਕੰਮ ਜ਼ਿਆਦਾ ਸੀ। ਮੀਂਹ ਕਰਕੇ ਮੈਨੂੰ ਨਾ ਹਜੇ ਦੇਖੋ ਮੈਂ ਪ੍ਰੈਸ ਪ੍ਰੋਸ ਸਾਰਾ ਕੁਝ ਕਰਨਾ ਤੇ ਇਹ ਮੈਨੂੰ ਬਣਾਉਣ 'ਚ ਤਾਂ ਬਾਹਲਾ ਟਾਈਮ ਨਹੀਂ ਲੱਗਿਆ ਕਿਉਂਕਿ ਮੇਰੀਆਂ ਆਪਣੀਆਂ ਬੇਟੀਆਂ ਪਤਲੀਆਂ ਨੇ, ਮੈਂ ਉਹਨਾਂ ਦੇ ਬਣਾਉਂਦੀ ਰਹਿੰਦੀ ਹਾਂ ਨਾ। ਤੇ ਬਸ ਇਹ 'ਚ ਕੁਝ ਜ਼ਿਆਦਾ ਨਹੀਂ ਸੀ ਨਾ, ਪਲੋਈਆਂ ਪਲੋਈਆਂ ਸਾਈਡ ਵਾਲੀਆਂ ਪਾਉਂਦੀਆਂ ਨੇ ਕੁੜੀਆਂ, ਤੁਹਾਨੂੰ ਪਤਾ, ਬਸ ਸਿੰਪਲ ਪਲੋਈਆਂ ਸੀ। ਤੇ ਆ ਦੇਖੋ, ਤੇ ਇਹਦੇ ਨਾਲ ਬਲੈਕ ਸਲਵਾਰ ਤੇ ਬਸ ਮੇਰੀਆਂ ਉਹ ਬੱਦਰਾਂ ਰਹਿੰਦੀਆਂ ਸਿਲਾਉਣ ਵਾਲੀਆਂ। ਮੈਂ ਜਦੋਂ ਲੱਗੀ ਤਰਪਾਈ ਕਰਨ ਗਲੇ ਦੀ ਤਾਂ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਮੈਂ ਲਾਈਆਂ ਹੀ ਨਹੀਂ ਗੀਆਂ। ਬੇਟੀਆਂ ਤਾਂ ਕਹਿੰਦੀਆਂ ਛੱਡ ਮੰਮੀ, ਆਹ ਲਾਏ ਤਾਂ ਹੈਗੇ ਆ ਵੀ ਇਹਦੇ ਨਾਲ ਕਮੀਜ਼ ਡਿੱਗਦਾ ਨਹੀਂ ਇੱਧਰ ਉੱਧਰ। ਤੇ ਉਹ ਕੁੜੀ ਜਦੋਂ ਵੀ ਸੂਟ ਸਵਾਵੇ ਨਾ, ਉਹ ਇਹ ਚੀਜ਼ ਲਵਾਉਂਦੀ ਆ, ਬੱਚਿਆਂ ਨੂੰ ਹੁੰਦਾ ਕਈਆਂ ਬੱਚਿਆਂ ਨੂੰ। ਵੈਸੇ ਗਲਾ ਇੰਨਾ ਜ਼ਿਆਦਾ ਡੀਪ ਤਾਂ ਹੈ ਨਹੀਂ, ਠੀਕ ਹੀ ਆ, ਫਿਰ ਵੀ ਉਹ ਕਹਿੰਦੀ ਆਂਟੀ ਮੈਨੂੰ ਵਧੀਆ ਲੱਗਦੀ ਆ ਵੀ ਤੁਸੀਂ ਮੇਰੇ ਲਾਏ ਹੋਈ ਜ਼ਰੂਰ। ਤੇ ਮੇਰੇ ਕੋਲ ਟਾਈਮ ਹੈ ਨਹੀਂ ਸੀ, ਫਿਰ ਵੀ ਮੈਂ ਉਹਨੂੰ ਕਹਿ ਤਾ ਸੀ, ਮੈਂ ਕਿਹਾ ਚੱਲ ਜੇ ਇੰਨਾ ਹਨਾ ਐਟ ਅ ਟਾਈਮ ਤੈਨੂੰ ਸੂਟ ਚਾਹੀਦਾ ਵੀ ਜੇ ਲੱਗ ਗਿਆ ਤਾਂ ਲਗਾ ਦੂੰ, ਨਹੀਂ ਨਾ ਸੀ। ਤੇ ਇਸ ਕਰਕੇ ਮੈਂ ਵੀਡੀਓ ਇਹ ਤੇ ਬਣਾ ਨਹੀਂ ਸਕੀ ਸੂਟ ਤੇ ਕਟਿੰਗ ਤੇ ਸਟਿਚਿੰਗ ਦੀ, ਕਿਉਂਕਿ ਮੈਨੂੰ ਇਹ ਸੂਟ ਹੀ ਮੇਰੇ ਕੋਲ ਟਾਈਮ ਬਹੁਤ ਥੋੜ੍ਹਾ ਸੀ ਨਾ। ਤੇ ਦੇਖੋ, ਆਹ ਹੈ ਇਹਦੀ ਸਲਵਾਰ, ਆਹ ਸਲਵਾਰ ਤੇ ਮੂਰੀਆਂ ਦੀ ਕਢਾਈ, ਤੇ ਮੈਂ ਜਲਦੀ ਜਲਦੀ ਚ ਮੂਰੀਆਂ ਵੀ ਨਹੀਂ ਬਣਾਈਆਂ, ਬਸ ਆ ਦੇਖੋ ਐਂ ਹੀ ਅੰਦਰ ਮੋੜਤਾ। ਹੁਣ ਮੈਂ ਦੱਸਤਾ ਸੀ ਵੀ ਟਾਈਮ ਬਹੁਤ ਥੋੜ੍ਹਾ, ਹੁਣ ਸਵੇਰੇ ਇੱਕ ਤਾਂ ਮੀਂਹ ਦਾ ਮੌਸਮ ਆ, ਸਵੇਰ ਦੇ ਲੱਗੇ ਪਿਆ, ਮਸਾਂ ਸੂਟ ਉਹਨਾਂ ਦਾ ਬਣ ਧੜ ਕੇ ਤਿਆਰ ਹੋਇਆ। ਦੇਖੋ, ਤੇ ਉਹ ਮੈਨੂੰ ਸਾਰਾ ਦੇ ਗਏ ਸੀਗੇ, ਕਹਿੰਦੇ ਸੀ ਆਂਟੀ ਨਾਲਾ ਵਗੈਰਾ ਸਾਰਾ ਕੁਝ ਪਾ ਦਿਓ ਵੀ ਮੈਂ ਉੱਥੇ ਜਾ ਕੇ ਹਨਾ ਟਾਈਮ ਤੇ ਪਾਉਂਗੀ। ਉਹਨਾਂ ਨੇ ਜਾਣਾ ਪੈਲਸ 'ਚ ਰੱਖਿਆ, ਪਤਾ ਨਹੀਂ ਹੋਟਲ 'ਚ ਰੱਖਿਆ, ਅੰਗੇਜਮੈਂਟ ਦਾ ਪ੍ਰੋਗਰਾਮ ਕੋਈ ਖਾਸ ਸੀ ਉਹਨਾਂ ਦੇ। ਤੇ ਮੈਂ ਕਿਹਾ ਚੱਲ ਬਸ ਹੁਣ ਪ੍ਰੈਸ ਰਹਿ ਗਈ ਤੇ ਇੱਕ ਹਨਾ ਆਹ ਰਹਿ ਗਈ ਮੇਰੇ, ਆਹ ਪੱਧਰਾ ਲਾਉਣਾ ਰਹਿ ਗਿਆ, ਇਕੱਲੇ ਬਟਨ ਰਹਿ ਗਏ ਲਾਉਣ ਵਾਲੇ ਤੇ ਇੱਕ ਰਹਿ ਗਈ ਮੇਰੀ ਇੰਟਰਲੋਕ। ਇੰਟਰਲੋਕ ਤਾਂ ਚੱਲ ਮੈਂ ਰਹਿਣ ਵੀ ਦਊਂਗੀ, ਬਾਅਦ ਚੋਂ ਕਰਾ ਲੈਣਗੇ। ਮੇਰੇ ਕੋਲ ਵਾਰ-ਵਾਰ ਇਹਨਾਂ ਦੇ ਇਹ ਨਾਪ ਸੂਟ ਆਉਂਦੀ ਰਹਿੰਦੀ ਆ। ਇਹਨਾਂ ਦਾ ਨਾਪ ਸੀਗਾ ਬੇਟੀ ਦਾ ਤੇ ਇਹਨਾਂ ਦਾ ਫਿਰ ਕੋਈ ਨਾ ਕੋਈ ਸੂਟ ਆ ਜਾਣਾ, ਇਹਨਾਂ ਨੇ ਉਦੋਂ ਕਰਾ ਲੈਣਾ। ਐ ਹੈ ਨਹੀਂ ਮੇਰੇ ਗਾਹਕ, ਬਸ ਉਹਨਾਂ ਨੂੰ ਐਂ ਆ ਵੀ ਛੇਤੀ ਸਾਨੂੰ ਸੂਟ ਮਿਲ ਜੇ ਹੁਣ। ਤੇ ਚਲੋ ਜੀ, ਵੀਡੀਓ ਆਪਾਂ ਬਾਹਲੀ ਲੰਮੀ ਨਾ ਹੋ ਜੇ ਤੇ ਆਪਾਂ ਕਰਦੇ ਵੀਡੀਓ ਬੰਦ। ਇੱਧਰ ਬੇਟੀਆਂ ਨੇ ਅੱਜ ਮੀਂਹ ਪੈਂਦਾ ਸੀ, ਇਹਨਾਂ ਨੇ ਬਣਾਈ ਆ ਮੈਗੀ ਤੇ ਮੈਨੇ ਖਾਣੇ ਸੀ ਮੈਗੀ ਵਾਲੇ ਪਰੌਂਠੇ। ਮੈਨੂੰ ਮੈਗੀ ਪਸੰਦ ਨਹੀਂ, ਇਹਨਾਂ ਨੇ ਮੇਰੇ ਲਈ ਬਣਾਤੇ ਮੈਗੀ ਵਾਲੇ ਪਰੌਂਠੇ। ਲਓ ਜੀ, ਤੁਸੀਂ ਵੀ ਖਾ ਸਕਦੇ ਹੋ, ਵੈਸੇ ਬਹੁਤ ਵਧੀਆ ਲੱਗਦੇ ਆ ਇਹ।
ਤੇ ਇੱਕ ਮੀਂਹ ਨੇ ਬਹੁਤ ਕੰਮ ਖਰਾਬ ਕਰ, ਦੇਖੋ ਪਾਣੀ ਨਾਲ ਸਾਰੇ ਕਿਤੇ ਗੁੱਗਲਾ ਜਿਹਾ ਪਿਆ। ਆ ਦੇਖੋ, ਹਲੇ ਵੀ ਮੀਂਹ ਪਈ ਜਾਂਦਾ ਬਹੁਤ ਜ਼ਿਆਦਾ। ਦੇਖੋ, ਦਿਖ ਰਿਹਾ ਨਾ, ਮੀਂਹ ਨੇ ਤਾਂ ਕੰਮ ਬਹੁਤ ਜ਼ਿਆਦਾ ਖਰਾਬ ਕਰ ਦਿੱਤਾ ਵਾ, ਸਾਰਿਆਂ ਦੇ ਕੰਮ ਖੜੇ ਪਏ ਆ। ਚਲੋ ਫਿਰ ਵੀ ਬਾਬਾ ਜੀ ਦੀ ਕਿਰਪਾ ਹੈ ਨਾ, ਬਾਬਾ ਜੀ ਨੇ ਇੰਨਾ ਕੁ ਆਪਾਂ ਨੂੰ ਹੁਕਮ ਬਖਸ਼ਿਆ ਕਿ ਆਪਾਂ ਘਰ ਬੈਠ ਕੇ ਫਿਰ ਵੀ ਕੰਮ ਕਰ, ਪਰ ਜਿਨ੍ਹਾਂ ਨੇ ਬਾਹਰ ਜਾ ਕੇ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਉਹਨਾਂ ਲਈ।